ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੋਪ ਗੁਰੂ ਕਾਲਸਾ ਸਾਹਿਬ ਸਾਧ ਸੰਗਤ ਜੀ ਅੱਜ ਸਤਖੰਡ ਸ੍ਰੀ ਹਰਮੰਦਰ ਸਾਹਿਬ ਘੰਟਾ ਘਰ ਜੁੜੀ ਦੇ ਬਾਹਰਵਾਰ ਇੱਕ ਬਹੁਤ ਹੀ ਮੰਦ ਭਾਗੀ ਘਟਨਾ ਵਾਪਰੀ ਹੈ ਸੁਖਵੀਰ ਸਿੰਘ ਬਾਦਲ ਜਿਸ ਨੂੰ ਕਿ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਵਿਖੇ ਪੰਜ ਸਿੰਘ ਸਹਿਬਾਨਾ ਵੱਲੋਂ ਸਾਥੀਆਂ ਦੇ ਸਮੇਤ ਸੇਵਾ ਲਈ ਗਈ ਉਸ ਸੇਵਾ ਵਿੱਚ ਘੰਟਾਕਾਰ ਜੋੜੇ ਦੇ ਬਾਹਰ-ਬਾਰ ਇੱਕ ਘੰਟਾ ਬੈਠਣ ਦੀ ਸੇਵਾ ਸੇਵਾਦਾਰ ਵਾਲਾ ਚੋੜਾ ਪਾ ਕੇ ਹੱਥ ਵਿੱਚ ਬਰਸ਼ਾ ਫੜ ਕੇ ਉੱਥੇ ਡਿਊਟੀ ਕਰਨ ਦੀ ਜਿਹੜੀ ਸੇਵਾ ਸੀ ਉਹ ਵੀ ਲਈ ਗਈ ਪਰ ਅੱਜ ਜਦ ਉਹ ਉਹ ਸੇਵਾ ਕਰ ਰਿਹਾ ਸੀ ਤਨਖਾਹ ਲੱਗੀ ਹੋਈ ਸੇਵਾ ਕਰ ਰਿਹਾ ਸੀ ਇਹ ਸੇਵਾ ਦੌਰਾਨ ਉਹਨਾਂ ਦੇ ਉੱਤੇ ਜਾਨਲੇਵਾ ਹਮਲਾ ਹੋਇਆ ਮੌਕੇ ਤੇ ਸੇਵਾਦਾਰਾਂ ਵੱਲੋਂ ਸਿਕਿਉਰਟੀ ਵੱਲੋਂ ਮੁਸ਼ਤੀਆਦੀ ਵਰਤਿਆ ਹੋਇਆ ਉਹ ਗੋਲੀ ਤੇ ਉਹਨਾਂ ਤੇ ਨਹੀਂ ਲੱਗੀ ਪਰ ਉਹ ਗੋਲੀ ਜਿਸ ਚਰਨਕੁਣ ਦੇ ਵਿੱਚ ਸੰਗਤ ਆਪਣੇ ਚਰਨ ਧੋ ਕੇ ਪ੍ਰਕਰਮਾਂ ਦੇ ਵਿੱਚ ਪਰਵੇਸ਼ ਕਰਦੀ ਹੈ ਉੱਥੇ ਜਾ ਕੇ ਉਹ ਗੋਲੀ ਲੱਗੀ ਹੈ ਇਹ ਸੁਖਬੀਰ ਸਿੰਘ 'ਦੀ ਇਬਾਦਤ ਤੇ ਹਮਲਾ ਨਹੀਂ ਹੈ ਇਹ ਹਮਲਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਲੱਗੀ ਹੋਈ ਸੇਵਾ ਦੌਰਾਨ ਘੰਟਾ ਘਰ ਬਾਰ-ਬਾਰ ਜੋੜੇ ਦੇ ਬਾਹਰ-ਬਾਰ ਸੇਵਾ ਕਰ ਰਹੇ ਡਿਊਟੀ ਕਰ ਰਹੇ ਉਸ ਸੇਵਾਦਾਰ ਤੇ ਲੱਗੀ ਹੈ ਜੋ ਸੇਵਾਦਾਰ ਦਾ ਨੀਲਾ ਚੋਲਾ ਪਾ ਕੇ ਹੱਥ ਵਿੱਚ ਪਰਛਾ ਫੜ ਕੇ ਤੇ ਘੰਟਾ ਘਰ ਦੇ ਬਾਹਰ ਸੇਵਾ ਕਰ ਰਿਹਾ ਸੀ ਇਸਕੇ ਐਸੀ ਤੌਰ ਨਿੰਦਾ ਕਰਦੇ ਆ ਜਿੰਨੇ ਵੀ ਨਿੰਦਾ ਕੀਤੀ ਜਾ